ਵੇਖ ਪ੍ਰੀਤ, ਜਿਹੜੇ ਤਰੀਕੇ ਨਾਲ ਦਵਿੰਦਰ ਅੱਜ ਬੋਲੀ ਆ ਨਾ, ਉਹਦੀਆਂ ਗੱਲਾਂ ਤੋਂ ਸਾਫ਼ ਇਹ ਤੇ ਪਤਾ ਚੱਲ ਹੀ ਗਿਆ ਵਾ ਕਿ ਇਹ ਸਾਰਾ ਕੁਝ ਤੇਰੇ ਪਿਓ ਨੂੰ ਦਵਿੰਦਰ ਨੇ ਦੱਸਿਆ ਵਾ। ਤੇ ਜਿਹੜਾ ਬੋਲ ਬੁਲਾਰਾ ਅੱਜ ਦਿਨੇ ਹੋਇਆ ਵਾ, ਜਿਹੜੀ ਅੱਜ ਦਿਨੇ ਲੜਾਈ ਹੋਈ ਆ, ਇਹ ਸਾਰੀਆਂ ਗੱਲਾਂ ਵੀ ਉਹਨੇ ਤੇਰੇ ਪਿਓ ਤੱਕ ਪਹੁੰਚਾਉਣੀਆਂ ਵਾ। ਤੇ ਪੁੱਤ, ਕੋਈ ਪਤਾ ਨਹੀਂ ਤੇਰਾ ਪਿਓ ਕਿਹੜੇ ਵੇਲੇ ਘਰ ਆ ਜੇ, ਕਿਉਂਕਿ ਉਹ ਇਹ ਸਾਰਾ ਕੁਝ ਸੁਣ ਕੇ ਉਹਨੂੰ ਹੋਰ ਜ਼ਹਿਰ ਚੜਨਾ ਵਾ। ਤੇ ਤੂੰ ਨਾ ਮੇਰੀ ਧੀ ਬਣ ਕੇ ਸਵੇਰੇ ਸਵਾਤੇ ਚੱਲ ਜਾ, ਕਿਉਂਕਿ ਤੇਰੇ ਵੱਲ ਵੇਖ ਕੇ ਤੇ ਉਹਨੂੰ ਹੋਰ ਅੱਗ ਲੱਗਣੀ ਆ। ਇਹਨੇ ਬਲਸ਼ਣੀ ਨੇ ਕੀ ਪਤਾ ਕੀ ਕੋਹ ਨਾਲ ਹੋਰ ਵਾਧੂ ਗੱਲਾਂ ਲਾ ਕੇ ਉਹਦੇ ਕੰਨਾਂ ਵਿੱਚ ਪਾਈਆਂ ਹੋਣੀਆਂ ਵਾ। ਇਹ ਤੇ ਪਤਾ ਨਹੀਂ ਕਿੱਥੋਂ ਸੱਪ ਨੂੰ ਜ਼ਹਿਰ ਪਿਆਲਣ ਵਾਲੀ ਗੱਲ ਸਾਡੇ ਘਰ ਚੋਂ ਹੀ ਨਿਕਲ ਆਈ, ਲਾਗੋਂ ਹੀ ਅੰਤਰੀ। ਮੈਂ ਤਾਂ ਕਦੀ ਸੋਚਿਆ ਹੀ ਨਹੀਂ ਵੀ ਇਹ ਇੱਥੋਂ ਤੱਕ ਪਹੁੰਚੂਗੀ। ਇੰਨੀ ਪਾਪਣ, ਇੰਨਾ ਪਾਪ ਇਹਦੇ ਢਿੱਡ ਦੇ ਵਿੱਚ, ਇੰਨੀ ਢਿੱਡੋਂ ਖੋਟੀ। ਕੋਈ ਇੰਨਾ ਮਾੜਾ ਵੀ ਹੋ ਸਕਦਾ ਵਾ ਵੀ ਇੱਕ ਧੀ ਧਿਆਣੀ ਨਾਲ ਇੰਨਾ ਕੁਝ ਕਰ ਜੇ?
ਮੰਮੀ, ਠੀਕ ਹੈ, ਮੈਂ ਚਾਚੀ ਨਾਲ ਗੱਲਾਂ ਕਰਦੀ ਰਹੀ ਹਾਂ, ਪਛਤਾਵਾ ਤੇ ਮੈਨੂੰ ਵੀ ਬੜਾ ਵਾ, ਪਰ ਕਿਤੇ ਨਾ ਕਿਤੇ ਇਹ ਮੈਨੂੰ ਸਮਝਾ ਤੇ ਸਕਦੀ ਸੀ ਨਾ। ਇਹਨੇ ਮੈਨੂੰ ਸਮਝਾਉਣ ਦੀ ਬਜਾਏ ਮੈਨੂੰ ਜ਼ਿਆਦਾ ਹੱਲਾਸ਼ੇਰੀ ਦਿੱਤੀ।
ਉਹ ਤਾਂ ਤੈਨੂੰ ਨਹੀਂ ਨਾ ਪਤਾ, ਉਹਨੇ ਢਿੱਡ 'ਚ ਰੱਖੀਆਂ ਗੱਲਾਂ। ਨਾਲੇ ਉਹਨੂੰ ਕੀ ਲੋੜ ਸੀ ਸਮਝਾਉਣ ਦੀ? ਉਹ ਤੇ ਸਵਾਦ ਲੈਂਦੀ ਰਹੀ ਤੇਰੇ ਕੋਲ ਮਿੱਠੀ ਪਿਆਰੀ ਹੋ ਕੇ। ਤੈਨੂੰ ਉਹਨੇ ਮੋਹਰਾ ਬਣਾ ਲਿਆ ਸਾਨੂੰ ਬਰਬਾਦ ਕਰਨ ਦੇ ਪਿੱਛੇ, ਤੇ ਤੂੰ ਉਹਦੀਆਂ ਗੱਲਾਂ 'ਚ ਆਈ ਗਈ।
ਬੜੀ ਵੱਡੀ ਗਲਤੀ ਕੀਤੀ ਜਿਹੜੀ ਮੈਂ ਚਾਚੀ ਦੀਆਂ ਗੱਲਾਂ 'ਚ ਆ ਗਈ।
ਪਰ ਪੁੱਤ, ਹੁਣ ਪਛਤਾਉਣ ਦਾ ਕੀ ਫਾਇਦਾ? ਹੁਣ ਤੇ ਕੋਈ ਫਾਇਦਾ ਨਹੀਂ ਪਛਤਾਉਣ ਦਾ। ਹੁਣ ਤੇ ਇਹੋ ਹੀ ਆ, ਮੈਨੂੰ ਤਾਂ ਰਾਤ ਵੀ ਨਹੀਂ ਨੀਂਦ ਆਉਣੀ ਵੀ ਕਿਹੜਾ ਵੇਲਾ ਦਿਨ ਚੜੇ ਤੇ ਤੂੰ ਇੱਥੋਂ ਚੱਲ ਜਾ।
ਮੰਮੀ, ਤੁਸੀਂ ਤੇ ਮੈਨੂੰ ਕਹੀ ਜਾਂਦੇ ਆ, ਹੁਣ ਤੋਂ ਹੀ ਪੱਕੀਆਂ ਕਰੀ ਜਾਂਦੇ ਆ, ਸਵੇਰੇ ਸਵਖਤੇ ਚੱਲ ਜੀ, ਸਵਖਤੇ ਚੱਲ ਜੀ। ਮੈਨੂੰ ਤੁਹਾਡੀ ਵੀ ਫਿਕਰ ਵਾ।
ਉਹ ਮੇਰਾ ਕੋਈ ਗੱਲ ਨਹੀਂ ਆ, ਮੈਂ ਤੇ ਕਿਸੇ ਤਰ੍ਹਾਂ ਨਾਲ ਤੇਰੇ ਪਿਓ ਦਾ ਤਰਲਾ ਮਿੰਨਤ ਕਰ ਲੂੰਗੀ। ਤੇਰੇ ਵੱਲ ਵੇਖ ਕੇ ਉਹਨੂੰ ਜ਼ਿਆਦਾ ਜ਼ਹਿਰ ਚੜਨੀ ਆ।
ਤੇ ਕੋਈ ਗੱਲ ਨਹੀਂ ਮੰਮੀ, ਕੀ ਪਤਾ ਮੈਂ ਵੀ ਡੈਡੀ ਨੂੰ ਮਨਾ ਹੀ ਲਵਾਂ।
ਨਹੀਂ ਪ੍ਰੀਤੀ, ਉਹਦੇ ਵਾਸਤੇ ਇੱਕ ਸਹੀ ਟਾਈਮ ਹੋਣਾ ਜ਼ਰੂਰੀ ਆ। ਆਹ ਸਾਰਾ ਕੁਝ ਸੁਣ ਕੇ ਤੈਨੂੰ ਕੀ ਲੱਗਦਾ ਵਾ ਵੀ ਤੇਰਾ ਪਿਓ ਚੁੱਪ ਕੀਤਾ ਰਹੇ? ਤੈਨੂੰ ਕੀ ਕਹੂਗਾ ਵੀ ਕੋਈ ਗੱਲ ਨਹੀਂ, ਗਲਤੀ ਹੋ ਗਈ ਆ? ਨਹੀਂ ਪ੍ਰੀਤੀ, ਮੇਰਾ ਦਿਲ ਪਤਾ ਨਹੀਂ ਕਿਉਂ ਘਬਰਾਉਣ ਡਿਆ ਵਾ। ਕੋਈ ਮਾੜਾ ਚੰਗਾ ਕੰਮ ਹੋ ਜਾਊ, ਕਿਤੇ ਗੁੱਸਾ ਚੜ ਗਿਆ, ਕਿਤੇ ਆਪਣੇ ਆਪ ਨੂੰ ਕਿਉਂ ਕਰ ਦੂਗਾ। ਇਹ ਤੋਂ ਬਿਹਤਰ ਵੀ ਵੇਲਾ ਟਲ ਜੇ, ਤੂੰ ਸਵੇਰੇ ਸਵਾਤੇ ਮੇਰੀ ਧੀ ਤਿਆਰ ਹੋ ਕੇ ਤੇ ਚੱਲ ਜਾ, ਇੱਥੇ ਤਾਂ ਮੈਂ ਆਪੇ ਵੇਖ ਲੂੰਗੀ।
ਠੀਕ ਆ, ਚੱਲ ਜੂੰਗੀ।
ਪ੍ਰੀਤੀ, ਤੁਰ ਪਾ ਛੇਤੀ।
ਮੰਮੀ, ਤੂੰ ਤੇ ਮੈਨੂੰ ਕਹੀ ਜਾਂਦੀ ਹੈ ਨਾ ਕਿ ਚੱਲ ਜਾ, ਚੱਲ ਜਾ। ਮੈਨੂੰ ਇਹ ਡਰ ਲੱਗਣ ਡਿਆ ਵਾ ਕਿ ਡੈਡੀ ਆਣ ਕੇ ਕੋਈ ਨੁਕਸਾਨ ਨਾ ਕਰ ਜੇ। ਮੇਰਾ ਤਾਂ ਨਹੀਂ ਜੀ ਕਰਨ ਡਿਆ ਜਾਣ ਨੂੰ।
ਕੁਛ ਨਹੀਂ ਹੁੰਦਾ ਪ੍ਰੀਤੀ, ਤੂੰ ਚੱਲ ਜਾ, ਮੇਰੀ ਕੋਈ ਗੱਲ ਨਹੀਂ ਆ। ਮੈਂ ਤੇ ਤਰਲਾ ਮਿੰਨਤ ਕਰਕੇ ਉਹਨਾਂ ਦੇ ਪੈਰ ਵੀ ਫੜ ਲੂੰਗੀ। ਤੈਨੂੰ ਤੇ ਦਵਿੰਦਰ ਦਾ ਪਤਾ ਹੀ ਆ, ਪਤਾ ਨਹੀਂ ਉਹਨੇ ਕਿੰਨੀ ਕੁ ਬਲਸ਼ਣੀ ਨੇ ਚੁੱਕਣਾ ਦਿੱਤੀ ਹੋਣੀ ਆ, ਉਹਦਾ ਤੇ ਪਾਰਾ ਵੀ ਚੜਿਆ ਹੋਣਾ ਵਾ। ਤੂੰ ਚੱਲ ਜਾ ਪੁੱਤ ਇੱਥੋਂ।
ਮੰਮੀ, ਉਹਦਾ ਜੇ ਤੂੰ ਆਪ ਡੈਡੀ ਨੂੰ ਦੱਸ ਦਿੰਦੀ ਨਾ ਤੇ ਇੱਥੇ ਤੱਕ ਨੌਬਤ ਨਹੀਂ ਸੀ ਆਉਣੀ। ਕਿੰਨੇ ਚਿਰ ਤੇ ਹੋ ਗਿਆ ਇਸ ਗੱਲ ਨੂੰ।
ਇਹ ਗੱਲ ਪ੍ਰੀਤੀ, ਇਹ ਗੱਲਾਂ ਸੋਚਣ ਦਾ ਹੁਣ ਕੋਈ ਫਾਇਦਾ ਨਹੀਂ ਆ। ਤੂੰ ਮੇਰੀ ਧੀ ਜਾ, ਜਾ ਵੇਖ ਲੈ।
ਮੰਮੀ, ਮੇਰਾ ਸੱਚੀ ਜੀ ਨਹੀਂ ਕਰਨ ਡਿਆ ਜਾਣ ਨੂੰ ਤੈਨੂੰ ਛੱਡ ਕੇ।
ਕੋਈ ਗੱਲ ਨਹੀਂ, ਜਾ ਤੂੰ, ਰੱਬ ਇਹ ਵੇਲਾ ਵੀ ਟਾਲ ਦੂਗਾ।
ਮੰਮੀ, ਮੇਰੇ ਨਾਲ ਵਾਅਦਾ ਕਰ, ਜੇ ਡੈਡੀ ਕੁਛ ਬੋਲੂਗਾ ਅੱਗੋਂ ਤੇ ਤੂੰ ਨਾ ਵੇਲਾ ਜਵਾਬ ਦੇਈਂ। ਵੇਲਾ ਮੈਨੂੰ।
ਲੈ ਪ੍ਰੀਤੀ, ਮੈਂ ਕੀ ਬੋਲ ਸਕਦੀ ਆ?
ਹਾਂ।
ਕੁਛ ਨਹੀਂ ਬੋਲਦੀ, ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਸੰਭਾਲ ਲੂੰਗੀ, ਮੈਂ ਤਰਲਾ ਮਿੰਨਤ ਕਰ ਲੂੰਗੀ ਉਹਦਾ, ਕੋਈ ਗੱਲ ਨਹੀਂ।
ਹਾਂ। ਡੈਡੀ ਜੀ, ਤੁਸੀਂ? ਡੈਡੀ ਜੀ, ਮੰਮੀ ਦਾ ਕੋਈ ਕਸੂਰ ਨਹੀਂ ਆ। ਮੰਮੀ ਨੇ ਤੇ ਤੁਹਾਨੂੰ ਸਾਰੀ ਗੱਲ ਸੱਚ ਸੱਚ ਦੱਸਣੀ ਸੀ ਅਜੇ। ਡੈਡੀ ਜੀ, ਡੈਡੀ ਜੀ, ਮੇਰੀ ਗੱਲ ਤੇ ਸੁਣ ਲਓ। ਡੈਡੀ ਜੀ, ਮੇਰੀ ਗੱਲ ਤੇ ਸੁਣ ਲਓ ਇੱਕ ਵਾਰੀ।
ਮੇਰੀ ਗੱਲ ਸੁਣੋ, ਕੁੜੀ ਨੂੰ ਨਾ ਤੁਸੀਂ ਫਿਰੋ, ਇਹਦਾ ਕੋਈ ਕਸੂਰ ਨਹੀਂ ਆ, ਇਹ ਕੋ ਗਲਤੀ ਹੋ ਗਈ ਆ, ਨਿਆਣੀ ਆ, ਵੇਖ ਲਓ, ਇਹ ਕੋ ਗਲਤੀ ਹੋ ਗਈ ਆ, ਇਹਨੂੰ ਮਾਫ ਕਰ ਦਿਓ।
ਮੈਂ ਤੈਨੂੰ ਕੀ ਆਖਿਆ ਸੀ? ਉਹ ਤੇਰੀ ਸਮਝ ਨਹੀਂ ਆਇਆ? ਤੂੰ ਆਈ ਤੇ ਆਈ ਕਿੱਦਾਂ ਇੱਥੇ? ਤੇਰੀ ਜੁਰਤ ਕਿੱਦਾਂ ਹੋਈ ਇੱਥੇ ਪੈਰ ਰੱਖਣ ਦੀ?
ਮੈਨੂੰ ਕਿਹਾ ਸੀ।
ਜਿੱਦਣ ਤੇਰੀਆਂ ਲਾਵਾਂ ਹੋਈਆਂ ਸੀ ਨਾ, ਉਹ ਮੈਂ ਤੈਨੂੰ ਉਦੋਂ ਕਿਹਾ ਸੀ, ਮੈਂ ਤੇਰੇ ਲਈ ਮਰ ਗਿਆ ਤੇ ਤੂੰ ਮੇਰੇ ਲਈ ਮਰ ਗਈ।
ਗਲਤੀ ਹੋ ਗਈ ਇਹ ਕੋ, ਮੁੜ ਕੇ ਨਹੀਂ ਆਉਂਦੀ। ਮੈਂ ਤੈਨੂੰ ਪਹਿਲਾਂ ਕਹਿਣ ਡਈ ਆ।
ਉਹ ਸਾਰੀ ਸ਼ਹਿ ਤੇਰੀ ਆ।
ਵੇਖ ਲਓ, ਮੈਨੂੰ ਪਹਿਲਾਂ ਹੀ ਕਿਹਾ ਵੀ ਪ੍ਰੀਤੀ ਤੁਹਾਡੇ ਘਰ ਆਈ ਵੀ ਕਿੱਦਾਂ, ਮੇਰੀ ਕੋਈ ਸ਼ੈ ਨਹੀਂ ਆ।
ਮੇਰੀ ਗੱਲ ਸੁਣ ਲੈ, 100 ਗੱਲ ਦੀ ਇੱਕੋ ਗੱਲ, ਮੈਂ ਤੈਨੂੰ ਵੇਖਣਾ ਨਹੀਂ ਚਾਹੁੰਦਾ। ਚੱਲ ਜਾ, ਚੰਗੀ ਚਾਹੁੰਦੀ ਜਾਂ ਭਲੀ ਚਾਹੁੰਦੀ, ਚੱਲ ਜਾ, ਨਹੀਂ ਤਾਂ ਮੈਂ ਕੋਹ ਨਾ ਕੋਹ ਕਰ ਦੇਣਾ ਈ ਓ।
ਪਾਪਣੇ, ਚੱਲ ਜਾ ਇੱਥੋਂ, ਮੈਂ ਤੈਨੂੰ ਕਦੋਂ ਦੀ ਕਹਿਣ ਡਈ। ਚੱਲ ਜਾ, ਚੱਲ ਜਾ, ਚੱਲ ਜਾ।
ਚੱਲ ਇੱਥੋਂ।
ਵੇਖ ਲਓ, ਚੱਲ ਜਾਂਦੀ ਆ। ਮਾਫ ਕਰ ਦੋ, ਵੇਖ ਲਓ। ਵੇਖ ਲਓ, ਮਾਫ ਕਰ ਦੋ।
ਮੈਂ ਕੋਹ ਨਾ ਕੋਹ ਕਰ ਦੇਣਾ ਈ ਓ, ਮੈਂ ਤੈਨੂੰ ਦੱਸ ਦੇਣਾ ਵਾ।
ਇੰਨਾ ਗੁੱਸਾ ਨਾ ਕਰੋ, ਵੇਖ ਲਓ।
ਨਿਕਲ ਜਾ ਇੱਥੇ ਕਰ।
ਇੰਨਾ ਗੁੱਸਾ ਨਾ ਕਰੋ, ਵੇਖ ਲਓ, ਚੱਲ ਜਾਂਦੀ, ਨਿਆਣੀ ਆ।
ਇਹਨੂੰ ਕੱਢ।
ਗਲਤੀ ਨਾਲ ਆ ਗਈ ਆ। ਪ੍ਰੀਤੀ, ਚੱਲ ਜਾ ਇੱਥੋਂ। ਪ੍ਰੀਤੀ, ਤੂੰ ਗੱਲ ਨੂੰ ਸਮਝਦੀ ਨਹੀਂ ਕਿਉਂ ਨਹੀਂ? ਨਿਕਲ ਜਾ ਇੱਥੋਂ। ਨਹੀਂ ਹੁਣ ਖੁਸ਼ ਵਾਂ ਸਾਡੇ ਘਰ ਅੱਗ ਲਾ ਕੇ, ਹੁਣ ਤਮਾਸ਼ਾ ਵੇਖਣ ਆਈ ਆ। ਮਸਾਂ ਮਸਾਂ ਅਸੀਂ ਪੈਰਾਂ ਸਿਰ ਹੋਏ ਆ, ਪਰ ਤੇਰੇ ਕੋ ਜਰਿਆ ਨਹੀਂ ਗਿਆ। ਤੇਰੇ ਕੋ ਕੀ ਮਿਲਿਆ ਤੈਨੂੰ ਇੰਨਾ ਕੋ ਕਰਾ ਕੇ? ਨਿਕਲ ਜਾ, ਤੈਨੂੰ ਮੈਂ ਕਿਹਾ ਇੱਥੋਂ, ਚੱਲ ਜਾ ਇੱਥੋਂ।
ਓਏ, ਕਿਉਂ ਕੱਢ ਰਹੀ ਉਹਨੂੰ? ਕਿਉਂਕਿ ਉਹਨੇ ਸੱਚ ਦੱਸਤਾ ਵਾ। ਉਹ ਕਿੱਧਰ ਜਾਣੀ? ਦਵਿੰਦਰ, ਤੂੰ ਇੱਥੇ ਖੜੀ ਰਹਿ, ਕਿੱਧਰ ਨਹੀਂ ਜਾਣਾ ਤੂੰ? ਉਹਨੂੰ ਕੱਢ, ਕੱਢਣਾ ਤੇ ਮੈਂ ਤੈਨੂੰ ਬਾਰ-ਬਾਰ ਕਹਿਣਾ ਵਾ, ਇਹਨੂੰ ਲੈ ਜਾ ਨਜ਼ਰਾਂ ਤੋਂ ਸਾਹਮਣੇ ਮੇਰੇ। ਜੇ ਇੱਕ ਮਿੰਟ ਹੋਰ ਰੋਕੀ ਨਾ ਤੇ ਮੈਂ ਗੋਲੀ ਮਾਰ ਦੇਣੀ ਹੂੰ।
ਜੇ ਸਾਡੇ ਘਰ ਕੋ ਹੋ ਗਿਆ ਨਾ ਤੇ ਜ਼ਿੰਮੇਵਾਰ ਤੂੰ ਹੋਏਂਗੀ। ਪ੍ਰੀਤੀ, ਚੱਲ ਜਾ, ਚੱਲ ਜਾ ਮੇਰੀ ਧੀ, ਵੇਖ ਲਾ। ਚੱਲ ਜਾ ਪ੍ਰੀਤੀ, ਚੱਲ ਜਾ। ਨੀ ਪਾਪਣੇ, ਹੁਣ ਤੇ ਚੱਲ ਜਾ ਕਿ ਇੱਥੇ ਮਰਵਾਉਣਾ ਹੀ ਆ ਕਿਸੇ ਨੂੰ? ਦਫਾ ਹੋ ਜਾ ਮੇਰੇ ਘਰੋਂ।
ਦਵਿੰਦਰ, ਰੁਕ ਇੱਥੇ, ਤੂੰ ਕਿਤੇ ਨਹੀਂ ਜਾਵੇਂਗੀ। ਕਿਉਂ ਜਾਵੇ ਦਵਿੰਦਰ? ਕਿਉਂਕਿ ਉਹਨੇ ਸਭ ਕੁਝ ਸੱਚ ਦੱਸਤਾ ਵਾ। ਅੱਜ ਸਾਰੀਆਂ ਗੱਲਾਂ ਨਾ ਸਾਰਿਆਂ ਦੇ ਸਾਹਮਣੇ ਹੋਣਗੀਆਂ।
ਕਰ ਹੀ ਲਓ ਜਿਹੜੀਆਂ ਤੁਸੀਂ ਸਾਹਮਣੇ ਕਰਨੀਆਂ। ਕੀ ਕਰਦੀਆਂ ਤੁਸੀਂ? ਕੀ ਕਹਿਣਾ ਚਾਹੁੰਦੇ ਹੋ? ਸਾਰੀ ਉਮਰ ਤੁਹਾਡੀਆਂ ਸੁਣਦੇ ਆਏ ਆ ਤੇ ਮੰਨਦੇ ਆਏ ਆ, ਪਰ ਸਾਡੀ ਮੰਨੀ ਕਦੀ? ਸੁਣੀ ਤੁਸੀਂ? ਕਿੰਨੇ ਤਰਲੇ ਲਏ ਸੀ ਕੁੜੀ ਨੇ ਤੁਹਾਨੂੰ ਉੱਥੇ ਵਿਆਹ ਕਰਾਉਣ ਵਾਸਤੇ, ਪਰ ਤੁਸੀਂ ਆਪਣੀ ਅੜੀ ਤੇ ਅੜੇ ਸੀ ਵੀ ਨਹੀਂ ਕਰਾਉਣਾ। ਕੀ ਮਿਲਿਆ ਸਾਨੂੰ? ਬਦਨਾਮੀ ਤੇ ਇਹੋ ਜਿਹੇ ਲੋਕਾਂ ਨੂੰ ਗੱਲਾਂ ਕਰਨ ਦਾ ਮੌਕਾ।
ਕੀ ਕੀਤੀਆਂ ਇਹਨੇ ਗੱਲਾਂ? ਕੀ ਕਿਹਾ ਤੈਨੂੰ ਇਹਨੇ?
ਸਾਰੇ ਪੁਆੜੇ ਦੀ ਜੜ ਹੀ ਇਹੋ ਆ। ਆ ਜਿਹੜੀ ਇੰਨੀ ਬਦਨਾਮੀ ਹੋਈ ਆ ਨਾ, ਕਿੰਨੇ ਕਰਵਾਈ ਆ? ਇਹਨੇ। ਸਾਡੀ ਕੁੜੀ ਜੇ ਘਰ ਛੱਡ ਕੇ ਭੱਜੀ ਆ ਨਾ, ਤੇ ਕਿੰਨੇ ਭਜਾਈ ਆ? ਇਹਨੇ। ਜੋ ਕੋ ਕੀਤਾ ਨਾ, ਇਹਨੇ ਕੀਤਾ। ਜੇ ਉਹ ਨਿਆਣੀ ਸਿਆਣੀ ਸੀ, ਆਪਣੇ ਦਿਲ ਦੀ ਮਾੜੀ ਚੰਗੀ ਗੱਲ ਇਹਨਾਂ ਕਰਦੀ ਰਹੀ ਸੀ ਨਾ, ਤੇ ਇਹਦਾ ਕੰਮ ਸੀ ਸਹੀ ਮੱਤ ਦੇਣਾ, ਪਰ ਇਹ ਇਹਨੂੰ ਸ਼ਹਿ ਦਿੰਦੀ ਰਹੀ ਆ। ਤੁਹਾਨੂੰ ਨਹੀਂ ਪਤਾ ਵੀ ਕੀ ਚੱਲਣ ਡਿਆ ਵਾ ਇਹਦੇ ਢਿੱਡ ਦੇ ਵਿੱਚ। ਇਹਨੇ ਸਾਡੇ ਨਾਲ ਵੈਰ ਕੱਢਿਆ ਵਾ, ਵੈਰ।
ਉਹ ਕਿੱਦਾਂ?
ਜਿਹੜਾ ਇਹ ਰਾਹ ਮੰਗਦੀ ਸੀ ਨਾ ਤੇ ਸਾਨੂੰ ਨਹੀਂ ਵਾਰਾ ਖਾਂਦਾ ਸੀ, ਨਹੀਂ ਦਿੱਤਾ, ਇਹਨੇ ਉਹ ਵੈਰ ਕੱਢਿਆ ਓ। ਇਹਦੇ ਪਿੱਛੇ ਲੱਗ ਕੇ ਤੁਸੀਂ ਕਹਿਣ ਡੇ ਉਹ ਸਾਡਾ ਤਾਂ ਘਰ ਹੀ ਇਹਨੇ ਪੁੱਟਿਆ ਵਾ, ਸਾਡੀ ਤੇ ਜ਼ਿੰਦਗੀ ਇਹਨੇ ਖਰਾਬ ਕਰਤੀ ਆ, ਸਾਡੀ ਤੇ ਕੀ, ਸਾਡੀ ਕੁੜੀ ਨੂੰ ਬਰਬਾਦ ਹੀ ਇਹਨੇ ਕੀਤਾ ਵਾ, ਤੇ ਤੁਸੀਂ ਇਹਦੀਆਂ ਗੱਲਾਂ 'ਚ ਆਉਣ ਡਏ ਹੋ। ਮੈਂ ਤਾਂ ਚੁੱਪ ਸੀ ਵੀ ਚੱਲ ਕੀ ਕੋ ਕਹਿਣਾ ਵਾ, ਪਰ ਇਹਨੇ ਸਾਡੇ ਨਾਲ ਉਹ ਕੀਤੀ ਆ ਵੀ ਰੱਬ ਵੀ ਉੱਤਰ ਕੇ ਨਹੀਂ ਕਿਸੇ ਨਾਲ ਕਰਦਾ। ਇਹ ਤਾਂ ਸਾਡੀ ਧੀ ਦੀ ਜ਼ਿੰਦਗੀ ਨਾਲ ਖੇਡ ਗਈ ਆ, ਸਾਡੀ ਇੱਜ਼ਤ ਨਾਲ ਤਾਂ ਨਾਲ ਖੇਡਿਆ ਹੀ ਖੇਡਿਆ ਇਹਨੇ।
ਮੈਂ ਤੈਨੂੰ ਗੱਲ ਦੱਸਾਂ, ਆਪਣੀਆਂ ਗਲਤੀਆਂ ਉਹਦੇ ਸਿਰ ਤੇ ਨਾ ਪਾ।
ਤੇ ਸਾਹਮਣੇ ਖਲੋਤੀ ਆ, ਪੁੱਛੋ ਇਹਨੂੰ। ਤੇ ਜੇ ਇਹਦੇ ਤੇ ਵੀ ਯਕੀਨ ਨਹੀਂ ਨਾ, ਤੇ ਤੁਹਾਡੀ ਕੁੜੀ ਜਾਣ ਡਈ ਆ, ਮਾਰ ਲਓ ਆਵਾਜ਼ ਉਹਨੂੰ।
ਦਵਿੰਦਰ, ਕੀ ਕਹਿੰਦੀ ਐ? ਸੱਚ ਵਾ?
ਹਾਂ ਹਾਂ, ਸੱਚ ਹੈ। ਉਹ ਤੁਸੀਂ ਮੇਰੇ ਰਾਹਾਂ 'ਚ ਕੰਡੇ ਬੀਜੋ ਤੇ ਮੈਨੂੰ ਠੰਡਾ ਕੱਢਦਾ ਸੀ। ਉਹ ਮੇਰੀਆਂ ਜੜਾਂ ਵੜਤੀਆਂ ਤੁਸੀਂ ਤੇ ਮੇਰੇ ਉਦਾਂ ਤੇ ਮੈਂ ਕੁਝ ਕਰ ਨਹੀਂ ਸਕੀ ਤੇ ਮੈਂ ਅੰਦਰੇ ਅੰਦਰ ਜੜਾਂ ਤੁਹਾਡੀਆਂ ਵੱਢੀਆਂ। ਇਹ ਸਾਰਾ ਭਜਾਉਣ 'ਚ ਨਾ ਹੱਥ ਮੇਰਾ ਵਾ ਤੁਹਾਡੀ ਕੁੜੀ ਨੂੰ, ਠੀਕ ਆ? ਉਹ ਤੁਸੀਂ ਕੀ ਸਮਝਦੇ ਸੀ, ਦਵਿੰਦਰ ਨਾਲ ਤੁਸੀਂ ਇੰਨਾ ਕੁਝ ਕਰ ਦੋ ਤੇ ਦਵਿੰਦਰ ਚੁੱਪ ਰਵੇ? ਦਵਿੰਦਰ ਨੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ।
ਆਹ ਕੀ ਕੀਤਾ ਜੇ?
ਆਹ ਕੀਤਾ ਹੀ।
ਹਾਂ, Mummy, mummy, daddy. Mummy, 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 mummy.
ਚਾਚੀ, ਚਾਚੀ, ਚਾਚੀ! Mummy, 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 mummy ਮੈਨੂੰ ਕੱਲੀ ਨੂੰ ਛੱਡ ਕੇ ਚੱਲ ਗਈ ਆ। ਮੈਂ ਕਿਹਦੇ ਆਸਰੇ ਰਵਾਂ? ਮੰਮੀ, ਮੰਮੀ, ਤੇਰੇ ਤੋਂ ਬਿਨਾਂ ਮੇਰੀ ਤੇ ਹੁਣ ਕਿਸੇ ਨੇ ਬਾਤ ਵੀ ਨਹੀਂ ਪੁੱਛਣੀ। ਮੇਰਾ ਤੇ ਅੱਗੇ ਉੱਥੇ ਬੜੇ ਹਾਲਤ ਮਾੜੇ ਸੀ। ਤੂੰ ਤੇ ਮੇਰਾ ਮਾੜਾ ਮੋਟਾ ਸਹਾਰਾ ਸੀ। ਮੈਨੂੰ ਖਵਾਉਣੀ ਸੀ, ਗਲ ਲਾਉਣੀ ਸੀ। ਮੰਮੀ, ਕਿੰਨੇ ਮੈਨੂੰ ਖਵਾਉਣਾ ਵਾ? ਕਿੰਨੇ ਮੈਨੂੰ ਪਿਆਰ ਕਰਨਾ ਵਾ ਹੁਣ? ਮੰਮੀ, ਹਾਏ ਓ ਰੱਬਾ ਮੇਰਾ, ਮੈਨੂੰ ਵੀ ਮਾਰ ਦੇ, ਮੈਨੂੰ ਵੀ ਮੌਤ ਦੇ ਦੇ, ਮੈਥੋਂ ਨਹੀਂ ਰਿਹਾ ਜਾਣਾ। ਮੰਮੀ, ਮੈਨੂੰ ਪਤਾ ਆਹ ਸਾਰਾ ਕੁਝ ਮੇਰੇ ਕਰਕੇ ਹੋਇਆ। ਨਾ ਮੈਂ ਇਸ ਘਰ ਦੇ ਵਿੱਚੋਂ ਪੈਰ ਪੁੱਟਦੀ, ਨਾ ਅੱਜ ਮੈਨੂੰ ਆਹ ਦਿਨ ਵੇਖਣੇ ਪੈਂਦੇ। ਮੈਨੂੰ ਪਤਾ ਡੈਡੀ ਨੇ ਤੁਹਾਨੂੰ ਸਾਰਿਆਂ ਨੂੰ ਮਾਰ ਦਿੱਤਾ ਹੈ। ਹਾਏ, ਕਦੀ ਵੀ ਨਹੀਂ ਏਦਾਂ ਦਾ ਕਦਮ ਚੁੱਕਿਆ ਕਿ ਇੱਕ ਜਾਣੇ ਦੀ ਗਲਤੀ ਕਰਕੇ ਸਜ਼ਾ ਕਿੰਨੇ ਜਾਣਿਆਂ ਨੂੰ ਮਿਲਣੀ ਆ। ਡੈਡੀ, ਮੇਰੀ ਗਲਤੀ ਸੀ ਤੇ ਤੂੰ ਮੈਨੂੰ ਮਾਰਦਾ। ਤੁਸੀਂ ਆਪਣੇ ਆਪ ਨੂੰ ਸਜ਼ਾ ਕਰ ਦਿੱਤੀ, ਮੰਮੀ ਨੂੰ ਕਿਉਂ ਮਾਰਿਆ? ਗਲਤੀ ਤੇ ਮੈਂ ਕੀਤੀ ਸੀ, ਹੱਕਦਾਰ ਤੇ ਮੈਂ ਸੀ ਇਸ ਚੀਜ਼ ਦੀ। ਤੁਸੀਂ ਤੇ ਆਪਣੀ ਆਪ ਹੀ ਜਾਨ ਗਵਾਤੀ ਆ। ਹੁਣ ਮੇਰਾ ਇਸ ਦੁਨੀਆ ਤੇ ਕੋਈ ਨਹੀਂ। ਮੈਂ ਵੀ ਮਰ ਜਾਣਾ।
ਚੱਲ ਬੱਸ ਕਰ ਹੁਣ, ਕਿ ਰੋਈ ਜਾਣਾ ਵਾ ਏਦਾਂ? ਤੇਰੇ ਖਪਿਆ ਉਹਨਾਂ ਨੇ ਵਾਪਸ ਤੇ ਆ ਨਹੀਂ ਜਾਣਾ। ਚੁੱਪ ਕਰ ਹੁਣ।
ਤੇ ਕੀ ਕਰਾਂ ਵਿੱਕੀ, ਮੈਨੂੰ ਅੱਗ ਲੱਗੀ ਪਈ ਆ ਤੇ ਤੂੰ ਮੈਨੂੰ ਕਹਿਣਾ ਚੁੱਪ ਕਰ। ਮੈਂ ਤੇ ਉਸ ਵੇਲੇ ਨੂੰ ਪਛਤਾਉਣ ਡਈ ਆ ਜਦੋਂ ਮੈਂ ਤੇਰੇ ਨਾਲ ਭੱਜੀ ਸੀ। ਨਾ ਮੈਂ ਭੱਜਦੀ ਤੇ ਨਾ ਮੈਨੂੰ ਅੱਜ ਆਹ ਵੇਲਾ ਵੇਖਣਾ ਪੈਂਦਾ। ਇਹ ਸਿਰਫ ਤੇਰੀ ਵਜ੍ਹਾ ਕਰਕੇ ਹੋਇਆ ਸਾਰਾ ਕੁਝ।
ਨਹੀਂ, ਮੇਰੀ ਵਜ੍ਹਾ ਕਰਕੇ ਕੀ ਹੋਇਆ ਹੈ? ਨਾ ਭੱਜਦੀ, ਮੈਂ ਤੈਨੂੰ ਕਿਹਾ ਸੀਗਾ?
ਤੂੰ ਹੀ ਮੈਨੂੰ ਕਿਹਾ ਸੀ ਨਾ ਕਿ ਭੱਜ ਗਿਆ ਮੇਰੇ ਨਾਲ, ਮੈਂ ਏਦਾਂ ਕਰ ਲੈਣਾ, ਮੈਂ ਖਾ ਕੇ ਕੁਝ ਮਰ ਜਾਣਾ। ਧਮਕੀਆਂ ਤੂੰ ਹੀ ਮੈਨੂੰ ਦਿੰਦਾ ਸੀ। ਅੱਜ ਹੁਣ ਮੈਨੂੰ ਲੱਗਾ ਕਹਿਣ ਨਾ ਕਰ, ਨਾ ਰੋ।
ਤੇ ਜਾ ਫਿਰ ਰੋਈ ਜਾ, ਮੈਂ ਵੀ ਵੇਖਦਾ ਤੇਰੇ ਰੋਇਆ ਕਿੰਨੇ ਕੁ ਵਾਪਸ ਆ ਜਾਂਦੇ ਆ। ਉਹਦਾ ਕਸੂਰ ਨਹੀਂ ਕੱਢਦੀ ਜਿੰਨੇ ਆ ਕੇ ਸਾਰੇ ਟੱਬਰ ਨੂੰ ਗੋਲੀਆਂ ਮਾਰੀਆਂ ਵਾ। ਮੈਨੂੰ ਲੱਗੀ ਆ ਗੱਲਾਂ ਕਰਨ।
ਤੇਰੇ ਤੋਂ ਤੇ ਮੈਨੂੰ ਅੱਗੇ ਹੀ ਉਮੀਦ ਸੀ।
ਚੱਲ ਚੁੱਪ ਕਰ ਪੁੱਤ, ਨਾ ਰੋ। ਕੀਤਾ ਤਾਂ ਰੱਬ ਨੇ ਮਾੜਾ ਹੀ।
ਸ਼ੂ ਸ਼ੂ ਕਰੀ ਜਾਂਦੀ ਸਾਲੇ ਸਾਰੇ ਘਰ।
ਧੀਏ, ਮਾਪਿਆਂ ਦੀ ਸਦਾ ਹੀ ਲੋੜ ਹੁੰਦੀ ਹੈ, ਪਰ ਰੱਬ ਨੇ ਬਹੁਤ ਮਾੜਾ ਕੀਤਾ ਜਦੋਂ ਮਾਂ ਪਿਓ ਤੇਰਾ ਖੋਹ ਲਿਆ ਤੇਰੇ ਕੋਲੋਂ। ਕੀ ਗੱਲ ਹੋਈ ਭੈਣ ਜੀ ਤੇ ਮੰਮੀ ਨੂੰ, ਡੈਡੀ ਨੂੰ?
ਗੱਲ ਭੈਣ ਜੀ ਕੀ ਹੋਣੀ ਆ, ਜਦੋਂ ਉਹ ਗੱਲ ਵੀ ਘਰ ਦੀ ਕਿਸਮਤ ਮਾੜੀ ਹੋਵੇ, ਕੋਈ ਪਤਾ ਨਹੀਂ ਲੱਗਦਾ ਟਾਈਮ ਕਿਹੜੇ ਵੇਲੇ ਕਿੱਦਾਂ ਦਾ ਆ ਜਾਣਾ ਤੇ ਕਿੱਦਾਂ ਦਾ ਨਹੀਂ ਆਉਣਾ।
ਹਾਂ,
ਉਹ ਗੱਲ ਹੋਈ ਆ। ਹੱਸਦਾ ਵਸਦਾ ਪਰਿਵਾਰ ਮਿੰਟ ਚ ਦੀ ਉੱਜੜ ਗਿਆ।
ਬੜਾ ਰੱਬ ਨੇ ਮਾੜਾ ਕੀਤਾ। ਪਤਾ ਲੱਗਾ ਸੀ ਤੇ ਆਂਦੇ ਆ ਰੱਬ ਨੇ ਕੀ ਕੀਤਾ ਵਿਚਾਰੀ ਦੇ ਨਾਲ। ਮਾਂ ਪਿਓ ਦਾ ਦੁੱਖ ਬੜਾ ਹੁੰਦਾ ਹੈ।
ਮਾਂ ਪਿਓ ਤੇ ਜਿੱਦਾਂ ਆਂਦੇ ਹੁੰਦੇ ਵੀ ਧੀਆਂ ਪੁੱਤਾਂ ਦਾ ਸਹਾਰਾ ਹੁੰਦਾ ਆ।
ਇਹਨਾਂ ਦੀ ਕਮੀ ਸੀ, ਆ ਗਏ ਮੂੰਹ ਚੁੱਕ ਕੇ। ਉਹ ਬਸ ਕਰੋ ਹੁਣ ਰੋਣ ਧੋਣ, ਕਿ ਸਾਰੀ ਦਿਹਾੜੀ ਇੱਥੇ ਇਹੋ ਕੁਛ ਚੱਲਣਾ ਹੁਣ?
ਕੀ ਗੱਲ, ਤੂੰ ਬੜਾ ਔਖਾ ਹੈ? ਕੁੜੀ ਦੇ ਕੋਲ ਆਇਆ, ਉਹਦੇ ਦੁੱਖ ਨੂੰ ਆਇਆ, ਉਹਦਾ ਮਾਂ ਪਿਓ ਮਰਿਆ ਵਾ।
ਉਹ ਮੈਨੂੰ ਵੀ ਪਤਾ ਤਾਈ ਮਾਂ ਪਿਓ ਮਰਿਆ ਵਾ, ਰੱਬ ਨੇ ਨਹੀਂ ਮੌਤ ਦਿੱਤੀ, ਇਹਦੇ ਪਿਓ ਨੇ ਆਪ ਗੋਲੀਆਂ ਮਾਰੀਆਂ ਵਾ ਸਾਰਿਆਂ ਨੂੰ।
ਉਹ ਮਾੜੀ ਕਿਸਮਤ ਜਿਹੜੀ ਉਹਦੀ, ਜਿਹਨੇ ਆਪ ਗੋਲੀ ਮਾਰੀ ਆ, ਪਰ ਧੀਆਂ ਨੂੰ ਤੇ ਦੁੱਖ ਹੈਗੇ ਆ ਮਾਂ ਪਿਓ ਦਾ।
ਉਹ ਠੀਕ ਆ, ਹੈਗਾ ਜਿਹਨੂੰ ਹੈਗਾ ਦੁੱਖ, ਤੁਸੀਂ ਜਾਓ ਆਪਣੇ ਘਰ।
ਵਿੱਕੀ, ਜਾ ਜਾ ਕੇ ਬਹਿ, ਤੈਨੂੰ ਕਿਸੇ ਗੱਲ ਦਾ ਪਤਾ ਨਹੀਂ ਥੋ ਨਹੀਂ। ਉਹਦਾ ਮਾਂ ਪਿਓ ਮਰਿਆ ਵਾ ਤੇ ਰੋਣਾ ਹੀ ਉਹਨੇ, ਹੋਰ ਕੀ ਕਰਨਾ ਵਾ?
ਨਹੀਂ ਮੰਮੀ, ਇਹਨਾਂ ਨੂੰ ਕੋਈ ਦੁੱਖ ਨਹੀਂ ਹੈਗਾ। ਜੇ ਹੁਣ ਮੈਂ ਕੋਈ ਗੱਲ ਕੀਤੀ, ਬਾਅਦ 'ਚ ਇਹਨਾਂ ਨੇ ਵੀ ਬੜੇ ਔਖੇ ਹੋਣਾ ਮੇਰੇ ਤੇ।
ਚੱਲ ਤੂੰ ਚੁੱਪ ਕਰ।
ਉਹ ਮੈਨੂੰ ਪਤਾ ਵਾ ਜਿਹਨੂੰ ਦੁੱਖ ਹੈਗਾ ਤੇ ਜਿਹਨੂੰ ਨਹੀਂ ਹੈਗਾ।
ਬਾਕੀਆਂ ਦਾ ਤੇ ਪਤਾ ਨਹੀਂ, ਪਰ ਇੰਨਾ ਜ਼ਰੂਰ ਆ ਵੀ ਤੈਨੂੰ ਤੇ ਮਾਸਾ ਨਹੀਂ ਹੈਗਾ।
ਐਵੇਂ ਨਾ ਇਦਾਂ ਕਰੀ ਜਾ। ਤੂੰ ਤਾਂ ਚੁੱਪ ਹੀ ਕੀਤਾ ਰਹਿ।
ਯਾਰ ਤੂੰ ਸਹੁੰ ਖਾਧੀ ਆ ਵੀ ਹਰ ਥਾਂ ਦੇ ਉੱਤੇ ਮੇਰੇ ਨਾਲ ਲੜਨਾ ਹੀ ਹੁੰਦਾ ਵਾ।
ਤੂੰ ਆਇਆ ਸਾਡੇ ਘਰ, ਮੈਂ ਆ ਗਿਆ ਤੇਰੇ ਘਰ।
ਵੇ ਉਹ ਸੁੱਖ ਨੂੰ ਆਇਆ।
ਤੇ ਸ਼ੌਂਕ ਨੂੰ ਨਹੀਂ ਆਏ ਅਸੀਂ ਇੱਥੇ।
ਜਾ ਚੁੱਪ ਕਰਕੇ ਤੇ ਐਵੇਂ ਨਾ ਰੌਲਾ ਪਾਈਦਾ।
ਜਾ ਚਾਚੀ ਸੰਭਾਲ ਇਹਨੂੰ, ਮੁੜ ਕੇ ਤੂੰ ਵੀ ਸਭ ਤੋਂ ਵੱਧ ਬੋਲਦੀ ਹੁੰਦੀ ਆ।
ਚੱਲ ਕਵਲ, ਚੁੱਪ ਕਰ ਜਾ ਤੂੰ, ਤੂੰ ਤਾਂ ਸਿਆਣਾ
ਸੰਭਾਲ ਇਹਨੂੰ।
ਵੇਲਾ ਘੜੀ ਕਿਹੜਾ ਵਾ ਉਹ ਨਹੀਂ ਇਹਨੇ ਵੇਖਣਾ, ਬਸ ਅਗਲੇ ਦੇ ਸਿਰ ਚੜਨ ਡੱਪਣਾ ਹੁੰਦਾ ਵਾ।
ਵਾ।
ਵੇਖਿਆ ਹੀ ਆ ਵੇਲਾ ਘੜੀ, ਠੀਕ ਆ?
ਉਹ ਜਾ ਭਰਾਵਾ, ਜਾ ਕੇ ਤੇ ਆਪਣਾ ਕੰਮ ਕਰ।
ਜਾ ਕੇ ਤੇ ਕੰਮ ਕਰੋ ਆਪਣਾ।
ਜਾ, ਐਵੇਂ ਹੀ ਘਰ ਆਇਆ ਨਾਲ ਨਹੀਂ ਲੜਾਈ ਕਰੀਦੀ, ਉਹ ਦੁੱਖ ਨੂੰ ਹੀ ਆਏ ਆ।
ਬਹੁਤ ਦੁੱਖ ਇਹਨਾਂ ਨੂੰ।
ਤੂੰ ਤਾਂ ਬਹੁਤ ਜ਼ਿਆਦਾ ਹੰਕਾਰਿਆ ਵਾ, ਤੈਨੂੰ ਕਿਸੇ ਦੇ ਦੁੱਖ ਨਾ ਕੀ, ਕੋਈ ਮਰਦਾ ਕਿ ਕੋਈ ਜਿੰਦਾ ਹੈ।
ਚੱਲ ਭੈਣ ਜੀ, ਚੁੱਪ ਕਰੋ,
ਚਲੋ ਆਓ ਤੁਰੋ ਨਿਆਣਿਓ।
ਥੋੜੀ ਬਹੁਤੀ ਇਨਸਾਨੀਅਤ ਵੀ ਨਹੀਂ ਹੈਗੀ ਇਹਦੇ ਵਿੱਚ।
ਚੱਲ ਪ੍ਰੀਤ ਚੁੱਪ ਕਰ ਜਾ ਮੇਰੀ ਧੀ ਤੂੰ।
ਚੁੱਪ ਕਰ ਤੂੰ, ਨਾ ਰੋਇਆ ਕਰ, ਮੈਂ ਤੈਨੂੰ ਵੇਲੇ ਕਹਿੰਦੀ ਆ।
ਮੰਮੀ, ਜੇ ਇਹਨੇ ਮੇਰਾ ਦੁੱਖ ਵੰਡਾਉਣਾ ਹੋਵੇ ਤੇ
ਹੁਣ ਪ੍ਰੀਤ ਫਿਰ
ਇਹਨੇ ਮੈਨੂੰ ਦਿਲਾਸਾ ਦੇਣ ਦੀ ਬਜਾਏ ਤੇ ਮੇਰੇ ਤੇ ਜ਼ਖਮਾਂ ਤੇ ਹੋਰ ਲੂਣ ਝਿੜਕਣ ਡਿਆ ਵਾ।
ਮੈਂ ਇਹਦੇ ਵਿੱਚ ਕੀ ਕਰ ਸਕਦੀ ਆ? ਕੀ ਕਰਾਂ ਮੈਂ ਦੱਸ? ਉਹਦਾ ਦਿਮਾਗ ਹੀ ਇੰਨਾ ਕੁ ਵਾ।
ਇਹਦਾ ਦਿਮਾਗ ਤੇ ਸਿਰਫ ਇੱਕੋ ਕੰਮ ਤੇ ਲੱਗਾ ਵਾ, ਨਸ਼ਾ ਤੇ ਨਸ਼ਾ, ਹੋਰ ਤੇ ਕੋਈ ਇਹਨੂੰ ਹੈ ਨਹੀਂ ਸੁਰਤ ਬੁਰਤ।
ਚੱਲ ਚੁੱਪ ਕਰ ਜਾ। ਜਦੋਂ ਇਦਾਂ ਦੇ ਕੰਮ ਹੋਣ ਫਿਰ ਇਦਾਂ ਹੀ ਘਰ ਦੀਆਂ ਬਰਬਾਦੀਆਂ ਹੁੰਦੀਆਂ ਵਾ, ਜਦੋਂ ਪੁੱਠੇ ਕੰਮ ਹੋਣ।
ਅੱਗੇ ਇਹਦੇ ਕਰਕੇ ਸਾਰਾ ਕੁਝ ਉਜਾੜਾ ਹੋ ਗਿਆ ਵਾ, ਅਜੇ ਵੀ ਇਹਨੂੰ ਸਮਝ ਨਹੀਂ ਆਉਣ ਡਈ ਇਸ ਗੱਲ ਦੀ।
ਚੱਲ ਚੁੱਪ ਕਰ ਜਾ, ਚੁੱਪ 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 ਕਰ ਜਾ।
ਤੈਨੂੰ ਕੀ ਲੋੜ ਸੀ ਉਹਦੇ ਨਾਲ ਸਿਰ ਅੜਾਉਣ ਦੀ?
ਕੀ ਕਰਾਂ ਮੰਮੀ, ਇਹਨੂੰ ਤਾਂ ਸ਼ਰਮ ਹੀ ਲਾ ਸੁੱਟੀ ਆ। ਬਸ ਇਹਨੂੰ ਮੌਕਾ ਚਾਹੀਦਾ ਵਾ ਗੱਲ ਕਰਨ ਦਾ, ਕੋਈ ਲੈਣਾ ਦੇਣਾ ਨਹੀਂ ਵੀ ਕਿੱਥੇ ਕਿਹੜੀ ਗੱਲ ਕਰਨੀ ਆ।
24 ਘੰਟੇ ਤੇ ਨਸ਼ੇ ਵਿੱਚ ਅੰਨਾ ਰਹਿੰਦਾ, ਉਹਨੂੰ ਕਿਸੇ ਨਾਲ ਕੀ, ਆਪਣੀ ਮੌਜ ਮਸਤੀ ਦੇ ਵਿੱਚ ਤੇ ਰਹਿੰਦਾ। ਉਹਦੇ ਵੱਲੋਂ ਭਾਵੇਂ ਕੋਈ ਮਰੇ ਤੇ ਭਾਵੇਂ ਕੋਈ ਜੀਵੇ।
ਤੇ ਉਹੋ ਹੀ ਗੱਲ ਕਿ ਵੇਖਾਂ ਇੱਥੇ ਘਰ ਦੇ ਵਿੱਚ ਇੰਨਾ ਕੁਝ ਹੋ ਗਿਆ, ਉਹਨੂੰ ਮਤਲਬ ਹੀ ਕੋਈ ਨਹੀਂ।
ਇਹਦੇ ਵਿੱਚ ਜਿੱਦਾਂ ਇਨਸਾਨੀਅਤ ਹੀ ਨਹੀਂ ਬਚੀ, ਇਹਨੂੰ ਜਿੱਦਾਂ ਦੁੱਖ ਦਰਦ ਹੀ ਨਹੀਂ ਹੈਗਾ ਕਿਸੇ ਦਾ। ਮੈਨੂੰ ਤੇ ਪ੍ਰੀਤ ਦੀ ਆਉਣ ਡਈ ਆ ਕਵਲ, ਉਹਦਾ ਵਿਚਾਰੀ ਦਾ ਕੀ ਬਣੂਗਾ? ਉਹ ਤੇ ਕਾਹੇ ਪਾਸੇ ਜੋਗੀ ਵੀ ਨਹੀਂ ਰਹੀ।
ਬਣਨਾ ਕੀ ਆ, ਆਪ ਹੀ ਸਹੇੜਿਆ ਵਾ ਸਾਰਾ ਕੁਝ, ਕੀ ਕਰ ਸਕਦਾ ਇਹਦੇ ਵਿੱਚ ਕੋਈ?
ਇਹ ਤੇ ਐ ਜਿੱਦਾਂ ਇਹਨੇ ਆਪ ਆਪਣੀ ਜ਼ਿੰਦਗੀ 'ਚ ਦੁੱਖ ਲਿਖੇ ਆਪਣੇ ਹੱਥੀਂ।
ਤੇ ਆਪਣੇ ਹੱਥੀਂ ਲਿਖਣ ਵਾਲੀ ਗੱਲ ਆ।
ਗਲਤੀਆਂ ਤੇ ਕਰ ਲੈਂਦੇ ਨੇ ਪਹਿਲਾਂ ਜਵਾਨੀ ਵੇਲੇ, ਇਹਨਾਂ ਗਲਤੀਆਂ ਦਾ ਮੁੜ ਕੇ ਪਤਾ ਲੱਗਦਾ ਵੱਡਿਆਂ ਦਾ ਵੀ ਵੱਡਿਆਂ ਦੀ ਸਲਾਹ ਜਿਹੜੀ ਸੀ ਉਹ ਚੰਗੀ ਕਿ ਜਿਹੜੀ ਸੀ ਆਪਣੀ ਮਨ ਮਾਈ ਕੀਤੀ ਇਹ ਚੰਗੀ ਹੈ।
ਮੰਮੀ ਉਹ ਗੱਲ ਨਹੀਂ ਹੈਗੀ, ਲਵ ਮੈਰਿਜ ਕਰਾਉਣਾ ਕੋਈ ਮਾੜੀ ਗੱਲ ਨਹੀਂ ਆ, ਕਰਾਉਂਦੇ ਹੀ ਆ ਧੀਆਂ ਪੁੱਤ। ਅਸੀਂ ਵੀ ਤੇ ਇਹੋ ਹੀ ਚਾਹੁੰਦੇ ਆ ਕਿ ਜਿੱਥੇ ਸਾਡੀ ਧੀ ਭੈਣ ਵਿਆਹੀ ਜਾਵੇ ਉੱਥੇ ਉਹਦਾ ਪਰਿਵਾਰ ਦੇ ਵਿੱਚ ਪਿਆਰ ਹੋਵੇ। ਗੱਲ ਇਹ ਨਹੀਂ ਹੈਗੀ, ਗੱਲ ਤੇ ਇਹ ਹੈ ਨਾ ਅੱਗੋਂ ਇਨਸਾਨ ਕਿੱਦਾਂ ਦਾ ਮਿਲਿਆ ਵਾ ਕੋਈ। ਜੇ ਇਨਸਾਨ ਮਾੜਾ ਮਿਲ ਗਿਆ ਤੇ ਉਹ ਭਾਵੇਂ ਆਪ ਲੱਭ ਕੇ ਦਿੱਤਾ, ਉਹ ਮਾੜਾ ਹੋਇਆ, ਉਹਦੇ ਵਿੱਚ ਦੱਸ ਅਸੀਂ ਕਿਹਨੂੰ ਦੋਸ਼ ਦੇਵਾਂਗੇ? ਆਪਣੀਆਂ ਮਰਜ਼ੀਆਂ ਦੀ ਗੱਲ ਨਹੀਂ ਹੁੰਦੀ ਮੰਮੀ।
ਮਾਮੇ ਨੇ ਵੀ ਪਤਾ ਨਹੀਂ ਏਡਾ ਵੱਡਾ ਕਦਮ ਕਾਹਤੋਂ ਚੁੱਕ ਲਿਆ।
ਬਾਕੀ ਕਦੀ ਕਦੀ ਤੇ ਮੈਨੂੰ ਇੰਝ ਲੱਗਦਾ ਜਿੱਦਾਂ ਲੈਣੀਆਂ ਦੇਣੀਆਂ ਨਾ ਇੱਥੇ ਹੀ ਰੱਬ ਪੂਰੀਆਂ ਕਰਦਾ ਆ। ਮਾਮੀ ਨੇ ਵੀ ਸਾਰੀ ਉਮਰ ਮਾਮੇ ਨੂੰ ਝੂਠ ਬੋਲ ਬੋਲ ਕੇ, ਚਲਾਕੀਆਂ ਕਰ ਕਰਕੇ ਇਦਾਂ ਦਾ ਬਣਾ ਲਿਆ। ਕਿੰਨਾ ਚੰਗਾ ਇਨਸਾਨ ਸੀ, ਪਰ ਹੁਣ ਮੈਨੂੰ ਲੱਗਦਾ ਸੀ ਜਿੱਦਾਂ ਨਾ ਮਾਮੇ ਦਾ ਵੀ ਸਬਰ ਟੁੱਟ ਗਿਆ ਸੀ, ਜਾਂ ਤੇ ਮਾਮੇ ਨੂੰ ਵੀ ਪਤਾ ਲੱਗ ਗਿਆ ਸੀ ਮਾਮੀ ਦੀ ਸੱਚਾਈ ਦਾ ਵੀ ਇਹ ਕਹਿੰਦੀ ਕੁਛ ਤੇ ਕਰਦੀ ਕੁਛ ਵਾ।
ਇਹ ਤੇ ਰੱਬ ਜਾਣੇ ਹੁਣ ਕੀ ਹੋਇਆ ਤੇ ਕੀ ਨਹੀਂ, ਜਾਂ ਤੇ ਪ੍ਰੀਤ ਜਾਣਦੀ ਆ ਤੇ ਜਾਂ ਫਿਰ ਉਹ ਮਰਨ ਵਾਲੇ ਜਾਣਦੇ ਆ। ਹੁਣ ਇਹ ਤੇ ਮਰਜ਼ੀ ਆ ਪ੍ਰੀਤ ਦੀ, ਉਹਨੇ ਦੱਸਣਾ ਕਿ ਨਹੀਂ ਦੱਸਣਾ, ਤੇ ਜੇ ਅਸੀਂ ਪੁੱਛਾਂਗੇ ਤੇ ਅਗਲਾ ਵੀ ਸੋਚ ਸਕਦਾ ਪਤਾ ਨਹੀਂ ਕਿਹੜੀ ਗੱਲੋਂ ਸਾਨੂੰ ਪੁੱਛਦੇ ਆ। ਹੋ ਵਾਹਿਗੁਰੂ, ਬਸ ਅਸੀਂ ਤੇ ਇਹ ਕਵਾਂਗੇ ਇਹੋ ਜਿਹਾ ਟਾਈਮ ਕਿਸੇ ਦੁਸ਼ਮਣ ਦੇ ਉੱਤੇ ਵੀ ਨਾ ਆਵੇ।
ਨਾ ਇਹੋ ਜਿਹਾ ਨਾ ਟਾਈਮ ਕਿਸੇ ਦਾ ਲਿਆਏ ਰੱਬ।
ਬਸ ਗੱਲ ਇਹ ਹੈ ਨਾ, ਇੱਥੇ ਅਸੀਂ ਕਰ ਕੁਛ ਨਹੀਂ ਸਕਦੇ।
ਹੂੰ।
ਸਾਡੇ ਕੋਲ ਤੇ ਮੁੜ ਕੁੜ ਕੇ ਦਲਾਸਾ ਹੀ ਆ ਕਿਸੇ ਨੂੰ ਦੇਣ ਵਾਸਤੇ।
ਹੁਣ ਜੇ ਪ੍ਰੀਤ ਦੇ ਘਰ ਵੀ ਨਹੀਂ ਜਾ ਸਕਦੇ, ਜੇ ਅਸੀਂ ਜਾਂਦੇ ਆ ਅੱਗਿਓਂ ਵਿੱਕੀ ਨਹੀਂ ਸਹੀ ਬੋਲਦਾ। ਮੈਨੂੰ ਤਾਂ ਇਹ ਨਹੀਂ ਸਮਝ ਲੱਗਣ ਦੀ ਕਿ ਉਹਦਾ ਸਹਾਰਾ ਕੌਣ ਬਣੂਗਾ।
ਉਹ ਮੇਰਾ ਗਏ ਦਾ ਜ਼ਿਆਦਾ ਗੁੱਸਾ ਕਰਦਾ ਵਾ। ਤੁਸੀਂ ਦੋਵੇਂ ਜਾਣੀਆਂ ਚੱਲ ਜਿਆ ਕਰੋ। ਚਲੋ, ਤੇਰੀ ਸਭ ਤੋਂ ਜ਼ਿਆਦਾ ਲੋੜ ਵਾ ਇਸ ਵੇਲੇ ਪ੍ਰੀਤ ਨੂੰ, ਤੂੰ ਉਹਦਾ ਸਹਾਰਾ ਬਣਿਆ ਕਰ।